Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸਤਿ ਸ੍ਰੀ ਅਕਾਲ। ਅ, ਦੋਸਤੋ, ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੁੰਗ ਦੇ ਵਿੱਚ ਪਹੁੰਚੇ ਹਾਂ। ਅ, ਇੱਥੇ ਗਰੀਬ ਪਰਿਵਾਰ ਹੈ, ਘਰ ਦੇ ਹਾਲਾਤ ਜਿਹੜੇ ਨੇ ਬਹੁਤ ਨਾਜ਼ੁਕ ਨੇ। ਅ, ਵੀਰ ਦਾ ਐਕਸੀਡੈਂਟ ਹੋ ਗਿਆ ਸੀ ਤੇ ਐਕਸੀਡੈਂਟ ਦੌਰਾਨ ਹੀ ਵੀਰ ਦੀ ਜਿਹੜੀ ਆ ਉਹ ਲੱਤ ਜਾਂਦੀ ਹੈ। ਆਓ ਆਪਾਂ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਐਕਸੀਡੈਂਟ ਕਿੱਦਾਂ ਹੁੰਦਾ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਘਰ ਦੇ ਜਿਹੜੇ ਹਾਲਾਤ ਨੇ ਉਹ ਦਿਖਾ ਦਿੱਤੇ ਜਾਣ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਬੜੇ ਦਾਅਵੇ ਕਰਦੀਆਂ ਨੇ, ਵਾਅਦੇ ਕਰਦੀਆਂ ਨੇ, ਪਰ ਜਦੋਂ ਗਰਾਊਂਡ ਜ਼ੀਰੋ ਤੇ ਆਣ ਕੇ ਦੇਖੀਦਾ ਏ ਤੇ ਉਹਨਾਂ ਦਾਅਵਿਆਂ ਦੀ ਤੇ ਵਾਅਦਿਆਂ ਦੀ ਜਿਹੜੀ ਹਵਾ ਨਿਕਲ ਜਾਂਦੀ ਏ। ਅ, ਇਸ ਪਰਿਵਾਰ ਦੇ ਦੇ ਕੋਲ ਜਿਹੜਾ ਫਲੈਸ਼ ਬਾਥਰੂਮ ਆ ਉਹ ਵੀ ਨਹੀਂ ਹੈਗਾ, ਕਿਉਂਕਿ ਸਰਕਾਰ ਨੇ ਸਵੱਛ ਭਾਰਤ ਸਕੀਮ ਦੇ ਦੌਰਾਨ ਅ, ਆਖਿਆ ਸੀ ਕਿ ਅਸੀਂ ਪਰਿਵਾਰ ਗਰੀਬ ਪਰਿਵਾਰਾਂ ਨੂੰ ਅ, ਫਲੈਸ਼ ਬਾਥਰੂਮ ਜਿਹੜਾ ਉਹ ਬਣਾ ਕੇ ਦੇਵਾਂਗੇ। ਪਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਦਿਖਾ ਦਿੱਤੇ ਜਾਣ ਫਲੈਸ਼ ਬਾਥਰੂਮ ਦੀ ਜਿਹੜੀ ਕੰਡੀਸ਼ਨ ਹੈ। ਸੋ ਅ, ਜਿਹੜੀ ਘਰ ਦੀ ਛੱਤ ਹੈ ਉਹ ਵੀ ਕੱਚੀ ਹੈ, ਬਾਲਿਆਂ ਵਾਲੀ ਹੈ। ਜਦੋਂ ਬਰਸਾਤ ਹੁੰਦੀ ਏ ਤਾਂ ਅ, ਜਿਹੜੀ ਛੱਤ ਹੈ ਉਹ ਵੀ ਚੋਂਦੀ ਏ। ਸੋ ਵੀਰ ਸਾਡੇ ਨਾਲ ਮੌਜੂਦ ਹੈ, ਅ, ਵੀਰ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਤੁਹਾਡਾ?
ਚਾਨਣ ਸਿੰਘ ਜੀ।
ਅ, ਕਿਹੜੇ ਪਿੰਡ ਦੇ ਰਹਿਣ ਵਾਲੇ ਜੋ?
ਚੂੰਗ ਪਿੰਡ ਦੇ ਜੀ।
ਤੇ ਇਹ ਜਿਹੜਾ ਤੁਹਾਡਾ ਐਕਸੀਡੈਂਟ ਹੁੰਦਾ ਹੈ, ਕਿੱਦਾਂ ਐਕਸੀਡੈਂਟ ਹੁੰਦਾ ਹੈ?
ਇਹ ਭਿੱਖੀ ਵਿੰਡੋ ਭਾਂਡੇ ਲੈਣ ਗਏ ਜੀ, ਫੇਰੀ ਦਾ ਕੰਮ ਕਰਦਾ ਸੀਗਾ।
ਅੱਛਾ ਜੀ।
ਹਾਂਜੀ, ਆਉਂਦੇ ਸਮੇਂ ਮਤਲਬ ਐਕਸੀਡੈਂਟ ਹੋਇਆ ਸਾਡਾ।
ਅ, ਕਿੰਨਾ ਸਮਾਂ ਹੋ ਗਿਆ ਐਕਸੀਡੈਂਟ ਹੋਏ ਨੂੰ?
ਇਹਨੂੰ ਢਾਈ ਸਾਲ ਹੋ ਗਏ ਆ ਜੀ।
ਅੱਛਾ ਜੀ।
ਹਾਂਜੀ।
ਅ, ਕਿਸ ਕਾਹਦੇ ਨਾਲ ਜਿਹੜਾ ਤੁਹਾਡਾ ਐਕਸੀਡੈਂਟ ਹੁੰਦਾ ਹੈ?
ਇਹ ਗੱਡੀ ਵੱਜ ਗਈ, ਗੱਡੀ ਨਾਲ ਐਕਸੀਡੈਂਟ ਹੋਇਆ ਜੀ।
ਅੱਛਾ।
ਹਾਂਜੀ।
ਤੇ ਲੱਤ ਜਿਹੜੀ ਆ ਫਿਰ ਉਸ ਟਾਈਮ ਤੇ ਕੱਟਣੀ ਪਈ ਕਿ ਜਾਂ ਕੁਝ ਅ, ਸਮਾਂ ਰੁਕ ਕੇ ਜਿਹੜੀ ਲੱਤ ਤੁਹਾਡੀ ਕੱਟਣੀ ਪਈ?
ਨਹੀਂ ਜੀ, ਬ- ਦੋ ਢਾਈ ਸਾਲ ਅਸੀਂ ਇਲਾਜ ਕਰਾਉਂਦੇ ਰਹੇ ਹਾਂ ਜੀ, ਤੇ ਪਰ ਨਹੀਂ ਸੂਤਰ ਨਹੀਂ ਆਇਆ।
ਹੂੰ।
ਹਾਂਜੀ, ਆਪਦੀ ਕੋਸ਼ਿਸ਼ ਬਥੇਰੀ ਕੀਤੀ ਹੈ।
ਅੱਛਾ।
ਤੇ ਪਰ ਨਹੀਂ ਸੂਤਰ ਨਹੀਂ ਆਇਆ।
ਇਹ ਲੱਤ ਕਿੱਥੋਂ ਕੱਟੀ ਗਈ ਹੈ?
ਇਹ ਮੋਟੇ ਪੱਟੋਂ ਕੱਟੀ ਗਈ ਜੀ।
ਅੱਛਾ।
ਹਾਂਜੀ।
ਅ, ਜਿਸ ਦੇ ਨਾਲ ਤੁਹਾਡਾ ਐਕਸੀਡੈਂਟ ਹੁੰਦਾ ਏ, ਉਹ ਤੁਹਾਡੀ ਕੋਈ ਮਦਦ ਉਹਨੇ ਕੀਤੀ ਹੈ ਕਿ ਨਹੀਂ ਕੀਤੀ ਸੀ?
ਨਹੀਂ ਜੀ, ਉਹਨੇ ਕੀਤੀ ਹੈ, ਕੋਈ ਲੱਖ ਕੁ ਰੁਪਈਆ ਲਾਇਆ ਵਾ, ਮੁੜ ਕੇ ਉਸ ਤੋਂ ਬਾਅਦ ਆਂਦਾ ਵੀ ਨਹੀਂ, ਮੇਰੇ ਕੋਲ ਨਹੀਂ ਮਤਲਬ ਕੋਈ ਹੈ ਜੁਗਾੜ।
ਹੂੰ।
ਅਤੇ ਅਸੀਂ ਉਹਨਾਂ ਦਾ ਤਰਲਾ ਮਿੰਨਤ ਕੀਤਾ, ਅਸੀਂ ਵੀ ਗਰੀਬ ਆਦਮੀ ਹੈਗੇ ਆ, ਸਾਡੇ ਤੋਂ ਤਾਂ ਇੰਨੇ ਪੈਸੇ ਵੀ ਨਹੀਂ ਹੈਗੇ।
ਹੂੰ।
ਫਿਰ ਚਲੋ ਜੀ, ਥੋੜ੍ਹੀ ਬਹੁਤੀ ਰਿਸ਼ਤੇਦਾਰਾਂ ਨੇ ਮਦਦ ਦੇ ਦੂ ਕੇ ਕਰਾਇਆ ਵਾ, ਹੁਣ ਰਿਸ਼ਤੇਦਾਰ ਵੀ ਸਾਰੇ ਪਛਾਣ ਗਏ ਆ ਜੀ।
ਅੱਛਾ ਜੀ।
ਹਾਂਜੀ।
ਤਾਂ ਹੁਣ ਅ, ਘਰ ਦਾ ਜਿਹੜਾ ਗੁਜ਼ਾਰਾ ਏ, ਕਿਉਂਕਿ ਤੁਸੀਂ ਉਸ ਟਾਈਮ ਤੇ ਫੇਰੀ ਦਾ ਕੰਮ ਕਰਦੇ ਸੀ, ਘਰ ਦੇ ਮੁਖੀਆ ਵੀ ਤੁਸੀਂ ਹੀ, ਅ, ਪਰਿਵਾਰ ਵੀ ਪਾਲਦੇ ਸੀ। ਹੁਣ ਜਦੋਂ ਤੁਹਾਡੀ ਲੱਤ ਜਿਹੜੀ ਆ ਕੱਟੀ ਗਈ ਮੋਟੇ ਪੱਟੋਂ, ਤੇ ਹੁਣ ਜਿਹੜਾ ਘਰ ਦਾ ਗੁਜ਼ਾਰਾ ਉਹ ਕਿਸ ਤਰ੍ਹਾਂ ਚੱਲਦਾ ਪਿਆ?
ਘਰ ਦਾ ਗੁਜ਼ਾਰਾ ਜੀ ਬਹੁਤ ਮੁਸ਼ਕਿਲ ਆ ਜੀ। ਘਰ ਦੇ ਜਾਂਦੇ ਆ, ਦੋ ਤਿੰਨ ਕੁ ਹਜ਼ਾਰ ਰੁਪਈਆ ਤਨਖਾਹ ਲੈਂਦੇ ਨੇ ਅਤੇ ਉਹਦੇ ਵਿੱਚੋਂ ਛੇ ਸੌ ਕੁ ਰੁਪਈਆ ਕਿਰਾਇਆ ਵੀ ਚੱਲ ਜਾਂਦਾ ਜੀ, ਵੀਹ ਰੁਪਈਏ ਰੋਜ਼ ਦੇ, ਅਤੇ ਚੌਵੀ ਪੰਜੀ ਸੌ ਰੁਪਈਏ ਨਾਲ ਗੁਜ਼ਾਰਾ ਹੁੰਦਾ ਜੀ।
ਹੂੰ।
ਬਹੁਤ ਹਾਲਾਤ ਮਾੜੇ ਆ ਨੇ ਜੀ।
ਅ, ਬੱਚੇ ਤੁਹਾਡੇ ਕਿੰਨੇ ਨੇ?
ਬੱਚੇ ਦੋ ਬੇਟੀਆਂ ਜੀ, ਇੱਕ ਬੇਟਾ ਹੈ।
ਅੱਛਾ ਜੀ।
ਹਾਂਜੀ।
ਤੇ ਬੱਚੇ ਪੜ੍ਹਦੇ ਨੇ?
ਹਾਂਜੀ, ਪੜ੍ਹਦੇ ਪੜ੍ਹਦੇ ਵੀ ਕਦੇ ਆ ਭਾਜੀ, ਇੱਕ ਦਿਨ ਜਾਂਦੇ, ਇੱਕ ਦਿਨ ਜਾਂਦੇ ਨਹੀਂ ਗੇ, ਕੋਈ ਕਾਪੀ ਪਲਸਨ ਤੋਂ, ਕੋਈ ਕਿਸੇ ਰਕਮ ਤੋਂ।
ਹੂੰ।
ਹਾਂਜੀ।
ਅ, ਕਿਉਂਕਿ ਬੱਚ ਹੁਣ ਜਿੱਦਾਂ ਸਿਆਲ ਹੈ ਤਾਂ ਬੱਚਿਆਂ ਨੂੰ ਵੀ ਅ, ਕੁਝ ਨਾ ਕੁਝ ਗਰਮ ਕੱਪੜਾ ਚਾਹੀਦਾ ਏ, ਤੇ ਫਿਰ ਬੱਚੇ ਵੀ ਤੇ ਅ, ਜਿੱਦਾਂ ਕੋਈ ਕੋਈ ਚੀਜ਼ ਵੇਚਣ ਵਾਲਾ ਆ ਗਿਆ, ਪੰਜ ਦਸ ਰੁਪਈਏ ਬੱਚੇ ਮੰਗਦੇ ਹੋਣਗੇ, ਤੇ ਜਦੋਂ ਪੈਸਾ ਨਾ ਹੋਣਗੇ ਤੇ ਫਿਰ ਕਿੱਦਾਂ ਤੁਹਾਡਾ ਮਨ ਜਿਹੜਾ ਭਰ ਵੀ ਆਉਂਦਾ ਹੋਵੇਗਾ, ਕਿੱਦਾਂ ਸਾਰਾ ਇਹ ਗੁਜ਼ਾਰਾ ਚੱਲਦਾ ਏ?
ਗੁਜ਼ਾਰਾ ਭਾਜੀ ਬੱਚੇ ਬਹੁਤ ਜ਼ਿਆਦਾ ਆਉਂਦੇ ਆ, ਫਲਾਨੀ ਚੀਜ਼ ਲੈਣੀ, ਢੀਂਗੜੀ, ਤੈਨੂੰ ਪਤਾ ਪੈਸੇ ਨਾਲ ਹੀ ਕੰਮ ਚੱਲਣਾ ਜੀ।
ਹੂੰ ਹੂੰ।
ਅਤੇ ਚਲੋ ਮਨ ਸਮਝਾ ਕੇ ਬਹਿ ਜਾਈਦਾ ਵਾ।
ਅ, ਹੁਣ ਤੁਸੀਂ ਜਿਹੜੇ ਨਾ ਬੜੇ ਅ, ਦਾਨੀ ਸੱਜਣ ਨੇ, ਐਨ ਆਰ ਆਈ ਵੀਰ ਨੇ ਜਿਹੜੇ ਅ, ਮਦਦ ਕਰਦੇ ਨੇ, ਤਾਂ ਤੁਸੀਂ ਕਿਹੋ ਜਿਹੀ ਮਦਦ ਚਾਹੁੰਦੇ ਜੋ ਜਿਹੜੇ ਅ, ਜਿਹੜੀ ਤੁਹਾਡੀ ਉਹ ਮਦਦ ਕਰ ਸਕਣ?
ਮੈਂ ਜੀ ਇਹੋ ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਸਾਧਨ ਮਤਲਬ ਕੋਈ ਬੈਟਰੀ ਵਾਲੀ ਸਕੂਟਰੀ ਉਹ ਮਿਲ ਜਾਵੇ ਅਤੇ ਕੋਈ ਮੈਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ, ਕੋਈ ਮੈਂ ਰੋਟੀ ਪਾ ਰੁਜ਼ਗਾਰ 'ਚ ਚਲਾ ਸਕਦਾ।
ਹੂੰ। ਅ, ਪਿੰਡ ਦੀ ਪੰਚਾਇਤ ਵੱਲੋਂ ਵੀ ਕੋਈ ਤੁਹਾਡਾ ਸਾਥ ਦਿੱਤਾ ਗਿਆ ਹੈ? ਕੋਈ ਰਿਸ਼ਤੇਦਾਰ ਵੀ ਅ, ਕੋਈ ਸਾਥ ਦਿੰਦੇ ਆ ਕਿ ਨਹੀਂ ਦਿੰਦੇ?
ਨਹੀਂ ਜੀ, ਕੋਈ ਨਹੀਂ ਦਿੰਦੇ, ਨਾ ਕੋਈ ਰਿਸ਼ਤੇਦਾਰ ਨੇ ਸਾਥ ਦਿੱਤਾ ਉਸ ਤੋਂ ਬਾਅਦ ਅਤੇ ਨਾ ਕੋਈ ਪਿੰਡ ਦੇ ਮੋਹਤਬਰ ਬੰਦੇ।
ਅ, ਇੱਕ ਜਦੋਂ ਹੈਂਡੀਕੈਪ ਬੰਦਾ ਹੋ ਜਾਂਦਾ ਏ ਤਾਂ ਪੈਨਸ਼ਨ ਲੱਗ ਲੱਗ ਜਾਂਦੀ ਏ, ਪੰਚਾਇਤ ਵੱਲੋਂ ਉਹ ਵੀ ਲਵਾਈ ਗਈ ਹੈ ਕਿ ਨਹੀਂ ਲਵਾਈ ਗਈ?
ਨਹੀਂ ਜੀ, ਕੋਈ ਨਹੀਂ ਭਾਜੀ, ਅਜੇ ਕੋਈ ਪਿਲਸਣ ਨਹੀਂ ਲੱਗੀ।
ਅ, ਤੁਸੀਂ ਵੀ ਨਹੀਂ ਕਦੀ ਪਹੁੰਚ ਕੀਤੀ ਕਿ ਮੇਰੀ ਜਿਹੜੀ ਇਹ ਪੈਨਸ਼ਨ ਲੱਗ ਲੱਗ ਜੇ?
ਨਹੀਂ ਜੀ, ਅਸੀਂ ਬਥੇਰਾ ਆਉਂਦੇ ਹਾਂ, ਕਹਿੰਦੇ ਹੁੰਦੇ ਕਰਦੇ ਹਾਂ, ਕਰਦੇ ਹਾਂ, ਕਰਦੇ ਹਾਂ।
ਅ, ਕਣਕ ਮਿਲਦੀ ਏ?
ਕਣਕ ਮਿਲਦੀ ਹੈ ਭਾਜੀ, ਕਣਕ ਵੀ ਸਰ ਜੀ ਉਹ ਦਸ ਦਸ ਬਾਰਾਂ ਬਾਰਾਂ ਕਿੱਲੋ ਕਰਤੀ ਹੈ ਨਾ।
ਹੂੰ।
ਹਾਂਜੀ।
ਅ, ਕਿੰਨੇ ਪਰਿਵਾਰ ਦੀ ਜਿਹੜੀ ਕਣਕ ਮਿਲਦੀ ਏ?
ਪਰਿਵਾਰ ਅਸੀਂ ਹੈਗੇ ਜੀ ਪੰਜ ਜੀ ਹੈਗੇ ਹਾਂ।
ਅੱਛਾ ਜੀ।
ਹਾਂਜੀ।
ਤੇ ਪੰਜਾਂ ਦੀ ਮਿਲਦੀ ਏ ਕਣਕ?
ਹਾਂਜੀ, ਪੰਜਾਂ ਦੀ ਮਿਲਦੀ ਹੈ ਜੀ।
ਤੇ ਹੁਣ ਤੁਹਾਡੀ ਕੋਈ ਦਵਾ ਦਾਰੂ ਚੱਲਦਾ ਪਿਆ ਏ?
ਹਾਂਜੀ, ਦਵਾਈ ਦਾਰੂ ਚੱਲਦਾ ਜੀ।
ਅੱਛਾ ਜੀ।
ਹਾਂਜੀ।
ਅ, ਤੁਹਾਡਾ ਕੋਈ ਸੰਪਰਕ ਨੰਬਰ ਹੈਗਾ ਏ ਤਾਂ ਤੁਸੀਂ ਅ, ਉਹ ਦੱਸ ਦਿਓ ਤਾਂ ਕਿ ਜਿਹੜੇ ਦਾਨੀ ਸੱਜਣ ਨੇ, ਵੀਰ ਨੇ ਜਿਹੜੇ ਤੁਹਾਡੇ ਨਾਲ ਸੰਪਰਕ ਕਰਕੇ ਤੇ ਡਾਇਰੈਕਟ ਜਿਹੜੀ ਮਦਦ ਹੈ ਉਹ ਅ, ਤੁਹਾਡੀ ਕਰ ਸਕਣ।
ਅਠਾਨਵੇਂ ਇੱਕ ਅੜਤਾਲੀ ਹੈ ਜੀ, ਅਠਾਈ ਅੱਠ ਉੱਨੀ।
ਫਿਰ ਬੋਲ ਦਿਓ।
ਅਠਾਨਵੇਂ ਇੱਕ ਅੜਤਾਲੀ ਅਠਾਈ ਅੱਠ ਉੱਨੀ।
ਅ, ਵੀਰ ਨੇ ਦੱਸਿਆ ਹੈ ਕਿ ਮੇਰੇ ਜਿਹੜੇ ਘਰ ਦੇ ਨੇ ਉਹ ਕਿਸੇ ਸਕੂਲ ਦੇ ਵਿੱਚ ਅ, ਲੱਗੇ ਹੋਏ ਨੇ ਤੇ ਤਿੰਨ ਹਜ਼ਾਰ ਰੁਪਈਆ ਲੈਂਦੇ ਨੇ, ਜਿਹਦੇ ਵਿੱਚੋਂ ਛੇ ਸੌ ਰੁਪਈਆ ਜਿਹੜਾ ਉਹ ਕਿਰਾਇਆ ਕੱਟਿਆ ਜਾਂਦਾ ਹੈ ਤੇ ਚੌਵੀ ਸੌ ਦੇ ਨਾਲ ਗੁਜ਼ਾਰਾ ਘਰ ਦਾ ਕਰਦੇ ਪਏ ਆ। ਸੋ ਅ, ਦੋਸਤੋ, ਤੁਹਾਨੂੰ ਵੀ ਪਤਾ ਹੈ ਕਿ ਇਹੋ ਜਿਹੀ ਮਹਿੰਗਾਈ ਦੇ ਵਿੱਚ ਤਿੰਨ ਬੱਚੇ ਨੇ, ਦੋ ਜੀ ਆਪ ਨੇ, ਪੰਜ ਪਰਿਵਾਰ ਚੌਵੀ ਸੌ ਦੇ ਵਿੱਚ ਪਲਦੇ ਨੇ, ਤਾਂ ਕਿੱਦਾਂ ਇਹ ਪਰਿਵਾਰ ਜਿਹੜਾ ਹੈ ਗੁਜ਼ਾਰਾ ਕਰਦਾ ਹੋਵੇਗਾ? ਕਿਉਂਕਿ ਸਿਆਲ ਆ ਗਿਆ ਏ, ਸਿਆਲ ਦੇ ਵਿੱਚ ਅ, ਗਰਮ ਕੱਪੜੇ ਚਾਹੀਦੇ ਨੇ। ਸੋ ਬੱਚੇ ਆ, ਧੀਆਂ ਵੀ ਅ, ਜਵਾਨ ਨੇ, ਸੋ ਕੱਪੜਾ ਵੀ ਮੰਗਦੀਆਂ ਹੋਣਗੀਆਂ, ਕੁਝ ਵੈਸੇ ਵੀ ਪੈਸਾ ਖਰਚਣ ਨੂੰ ਅ, ਮੰਗਦੀਆਂ ਹੋਣਗੀਆਂ। ਬੜਾ ਮੁਸ਼ਕਲ ਦੇ ਨਾਲ ਜਿਹੜਾ ਗੁਜ਼ਾਰਾ ਹੈ ਇਸ ਪਰਿਵਾਰ ਦਾ ਹੋਣ ਡਿਆ। ਸੋ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਗੁਰਦੇਵ ਸਿੰਘ ਹੈ ਜੀ।
ਅ, ਇਸ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਨੇ?
ਹਾਲਾਤ ਤਾਂ ਖਾਲਸਾ ਬਹੁਤ ਹੀ ਨਾਜ਼ੁਕ ਆ, ਕਿਉਂਕਿ ਇਹਨਾਂ ਦਾ ਲੱਤ ਕੱਟਣ ਦੇ ਕਾਰਨ ਬਹੁਤ ਗੁਜ਼ਾਰਾ ਮੁਸ਼ਕਲ ਆ।
ਹੂੰ ਹੂੰ
ਦੋ ਢਾਈ ਸਾਲ ਤੋਂ ਇਹ ਮੰਜੇ 'ਤੇ ਰਿੜਕ ਰਿਹਾ।
ਹੂੰ ਹੂੰ
ਕੁਛ ਇਹਨਾਂ ਦੇ ਪਰਿਵਾਰ ਨੇ, ਕੁਛ ਇਹਨਾਂ ਦੇ ਰਿਸ਼ਤੇਦਾਰਾਂ ਨੇ ਇਲਾਜ ਕਰਵਾਇਆ ਸੀ।
ਹੂੰ ਹੂੰ
ਹੁਣ ਤਾਂ ਸਾਰੇ ਪਿੱਛੇ ਹੋ ਗਏ ਆ।
ਹੂੰ
ਇਸ ਟਾਈਮ ਤਾਂ ਬਹੁਤ ਮੁਸ਼ਕਲ ਹੈ। ਜੇ ਕੋਈ ਐਨ ਆਰ ਆਈ ਵੀਰ ਇਹਨਾਂ ਦੀ ਮਦਦ ਕਰੇ ਤੇ ਬਹੁਤ ਉਹਨਾਂ ਦਾ ਕੋਟ ਕੋਟ ਧੰਨਵਾਦ ਹੋਊਗਾ।
ਹੂੰ ਹੂੰ ਅ, ਪੰਚਾਇਤ ਵੱਲੋਂ ਕੋਸ਼ਿਸ਼ ਨਹੀਂ ਕੀਤੀ ਗਈ ਕਿ ਵੀਰ ਦੀ ਜਿਹੜੀ ਹੈ ਪੈਨਸ਼ਨ ਲਵਾ ਦਿੱਤੀ ਜਾਵੇ?
ਵੇਖੋ ਜੀ, ਵਾਅਦੇ ਕਰਦੇ ਆ, ਲਵਾਉਂਦੇ ਨਹੀਂ ਗੇ।
ਹੂੰ
ਵਾਅਦੇ ਕਰਦੇ ਜਾਂਦੇ, ਲਵਾ ਦਾਂਗੇ, ਲਵਾ ਦਾਂਗੇ, ਪਰ ਲਵਾਉਂਦਾ ਕੋਈ ਨਹੀਂ। ਅਜੇ ਤੱਕ ਕਿਸੇ ਕੋਈ ਮਦਦ ਨਹੀਂ ਕੀਤੀ।
ਅ, ਵੋਟਾਂ ਵਾਰੀ ਤੇ ਵੀਰ ਦੇ ਘਰ ਗੇੜੇ ਤੇ ਗੇੜਾ ਮਾਰਦੇ ਹੋਣਗੇ।
ਉਹ ਤਾਂ ਵੇਖੋ ਜੀ, ਪਿੰਡਾਂ ਦਾ ਕੰਮ, ਉਹ ਤਾਂ ਆਣ ਕੇ ਪ- ਪੈਰਾਂ ਦੇ ਬਹਿੰਦੇ ਆ, ਕੋਈ ਗੱਲ ਨਹੀਂ ਤੇਰਾ।
ਹੂੰ ਅ, ਇੱਕ ਸੈਂਟਰ ਦੀ ਸਕੀਮ ਸੀ ਕਿ ਦੋ ਹਜ਼ਾਰ ਬਾਈ ਦਾ ਟੀਚਾ ਸੀ ਕਿ ਹਰ ਅ, ਗਰੀਬ ਪਰਿਵਾਰ ਨੂੰ ਪੱਕਾ ਘਰ ਅ, ਪਾ ਕੇ ਦੇਣ ਦਾ, ਪਰ ਜਦੋਂ ਅਸੀਂ ਆਣ ਕੇ ਇੱਥੇ ਵੇਖਿਆ ਏ, ਘਰ ਤੇ ਉਸੇ ਤਰ੍ਹਾਂ ਅ, ਮਤਲਬ ਕੱਚਾ ਏ, ਬਾਲੇ ਟੁੱਟੇ ਹੋਏ ਨੇ, ਤੇ ਜਦੋਂ ਬਰਸਾਤ ਆਉਂਦੀ ਉਦੋਂ ਇਹ ਇਹਨਾਂ ਦਾ ਜਿਹੜਾ ਦੱਸਦੇ ਪਏ ਘਰ ਵੀ ਚੋਂਦਾ ਏ। ਤੇ ਉਹ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਕਿਉਂ ਨਹੀਂ ਇਹਨਾਂ ਗਰੀਬ ਪਰਿਵਾਰਾਂ ਤੱਕ ਪਹੁੰਚੀਆਂ?
ਇਹ ਤਾਂ ਵਾਹਿਗੁਰੂ ਇਹਨਾਂ ਤੱਕ ਤਾਂ ਕੀ ਪਹੁੰਚਣੀਆਂ, ਕਿਸੇ ਨੂੰ ਵੀ ਨਹੀਂ ਪਿੰਡ 'ਚ ਅਜੇ ਤੱਕ ਪਹੁੰਚੀਆਂ।
ਹੂੰ ਤੇ ਫਿਰ ਆਪਾਂ ਜਿਹੜਾ ਸਰਪੰਚ ਹੈ ਜਾਂ ਪੰਚ ਹੈ ਜਾਂ ਮੈਂਬਰ, ਉਹ ਕਾਹਦੇ ਵਾਸਤੇ ਚੁਣਦੇ ਆਪਾਂ?
ਅਜੇ ਚੁਣੀ ਦਾ ਤਾਂ ਇਸੇ ਆਸਤੇ ਹੀ ਆ ਵੀ ਪਿੰਡ ਦੀਆਂ ਮੁਸ਼ਕਲਾਂ ਹੱਲ ਹੋਣਗੀਆਂ, ਪਰ ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ
ਜਿਹੜੀ ਸਰਕਾਰ ਆਉਂਦੀ ਆ, ਪੰਜ ਸਾਲ ਕੱਢ ਕੇ ਚਲੇ ਜਾਂਦੀ ਆ, ਉਸ ਤੋਂ ਬਾਅਦ ਫੇਰ ਆ ਜਾਂਦੇ ਆ, ਤੇ ਅਜੇ ਤੱਕ ਕਿਸੇ ਨੇ ਕੁਛ ਨਹੀਂ ਕੁਛ ਸਵਾਰਿਆ।
ਹੂੰ ਅ, ਤੁਸੀਂ ਐਨ ਆਰ ਆਈ ਵੀਰ ਨੇ ਜਿਹੜੇ ਬੜੇ ਦਾਨੀ ਸੱਜਣ ਨੇ ਸਮਾਜ ਦੇ ਵਿੱਚ, ਜਿਹੜੇ ਅ, ਗਰੀਬਾਂ ਦੀ ਬਾਂਹ ਫੜਦੇ ਨੇ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਉਹਨਾਂ ਨੂੰ ਤਾਂ ਇਹੋ ਹੱਥ ਜੋੜ ਕੇ ਬੇਨਤੀ ਵੀ ਗਰੀਬ ਦੀ ਮਦਦ ਕਰੋ, ਚਲੋ ਇਹ ਆਪਣਾ ਪਰਿਵਾਰ ਪਾਲ ਲੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ।
ਹੂੰ ਹੂੰ ਅ, ਸੋ ਇਸ ਵੀਰ ਨੇ ਵੀ ਆਖਿਆ ਹੈ ਕਿ ਇਸ ਪਰਿਵਾਰ ਦੀ ਅ, ਮਦਦ ਕੀਤੀ ਜਾਵੇ ਤਾਂ ਕਿ ਇਹ ਜਿਹੜਾ ਵੀਰ ਹੈ ਅ, ਕੋਈ ਨਾ ਕੁਝ ਇਸ ਵੀਰ ਨੂੰ ਜਿੱਦਾਂ ਬੈਟਰੀ ਤੇ ਚੱਲਣ ਵਾਲਾ ਜਿਹੜਾ ਰਿਸ਼ਕਾ ਹੈ ਉਹ ਲੈ ਕੇ ਦਿੱਤਾ ਜਾਵੇ, ਤਾਂ ਕਿ ਦੁਬਾਰਾ ਜਿਹੜਾ ਵੀਰ ਹੈ ਆਪਣਾ ਕੰਮ ਕਰ ਸਕੇ ਤੇ ਆਪਣਾ ਜਿਹੜਾ ਪਰਿਵਾਰ ਪਾਲ ਸਕੇ। ਅ, ਭਾਈ ਸਾਹਿਬ ਜੀ ਦੇ ਘਰ ਦੇ ਵੀ ਆਪਣੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰ- ਕਰਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਪ੍ਰਵੀਨ ਕੌਰ ਜੀ।
ਅ, ਕਿੱਦਾਂ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਏ?
ਐਕਸੀਡੈਂਟ ਇੱਦਾਂ ਹੀ ਵੀਰ ਜੀ, ਆਉਂਦੇ ਹਾਂ ਭਿੱਖੀ ਵਿੰਡੋ ਆਉਂਦੇ, ਸਾਨੂੰ ਅੱਡਾ ਲੱਗਦਾ ਹੈ ਵੀ ਫੇਰੀ ਦਾ ਕੰਮ ਕਰਦੇ, ਭਾਂਡੇ ਲੈ ਕੇ ਆਉਂਦੇ ਸੀ ਵਾਪਸ ਅਤੇ ਕੋਈ ਗੱਡੀ ਵਾ ਜਾਣ ਡਈ ਰੋਡ 'ਤੇ, ਅਸੀਂ ਤਾਂ ਆਪਣੇ ਰਸਤੇ ਆਉਂਦੇ ਸੀ ਅਤੇ ਸਾਡੇ ਮੋਟਰਸਾਈਕਲ 'ਚ ਕੋਈ ਗੱਡੀ ਮਾਰ ਗਿਆ ਅਤੇ ਇਹਨਾਂ ਦੀ ਲੱਤ ਟੁੱਟ ਗਈ, ਗੁੱਟ ਵੀ ਟੁੱਟ ਗਿਆ, ਸੱਜੀ ਸਾਈਡ ਮਤਲਬ ਸਾਰੀ ਖਰਾਬ ਹੋ ਗਈ।
ਹਾਂਜੀ। ਅੱਛਾ ਜੀ।
ਅਤੇ ਉਸ ਤੋਂ ਬਾਅਦ 'ਚ ਮੁੜ ਕੇ ਉਹਨੇ ਉਦੋਂ ਲਾਏ ਥੋੜ੍ਹੇ ਬਹੁਤੇ ਪੈਸੇ ਅਤੇ ਉਹ ਮੁੜ ਕੇ ਭੱਜ ਗਿਆ, ਕਹਿੰਦਾ ਕਿ ਨਹੀਂ ਮੈਂ ਨਹੀਂ, ਸਾਡੇ ਪਿੱਛੇ ਕੋਈ ਬੰਦਾ ਨਹੀਂ ਸੀ ਹੈਗਾ ਅਤੇ ਸਾਡੀ ਕਿਸੇ ਨੇ ਗੱਲ ਨਹੀਂ ਕੀਤੀ, ਨਾ ਕਿਸੇ ਮੈਂਬਰ ਸਰਪੰਚ ਨੇ ਪਿੰਡ ਦੇ ਨੇ ਕੀਤੀ ਗੱਲ।
ਹੂੰ ਹੂੰ ਹਾਂਜੀ। ਪਰ ਕਿਸੇ ਨੇ ਆਣ ਕੇ ਅ, ਸਾਰ ਨਹੀਂ ਲਈ, ਨਾ ਨਾ ਇਲਾਕੇ ਦੇ ਐਮ ਐਲ ਏ ਨੇ ਜਾਂ ਸਰਪੰਚ ਨੇ, ਪੰਚ ਨੇ, ਮੈਂਬਰ ਨੇ, ਕਿਸੇ ਨੇ ਨਹੀਂ ਆਣ ਕੇ ਸਾਰ ਲਈ?
ਨਹੀਂ ਨਹੀਂ ਵੀਰ ਜੀ, ਕਿਸੇ ਨੇ ਨਹੀਂ, ਕਿਸੇ ਨੇ ਇਹ ਪਿੰਡ ਦੇ ਸਰਪੰਚ ਨੇ ਤਾਂ ਹਜੇ ਤੱਕ ਇਹ ਆਣ ਕੇ ਨਹੀਂ ਪੁੱਛਿਆ ਵੀ ਤੂੰ ਠੀਕ ਆ ਕਿ ਨਹੀਂ ਠੀਕ, ਸਾਡੇ ਪਿੰਡ ਦਾ ਸਰਪੰਚ ਜਿਹੜਾ ਮੌਜੂਦਾ।
ਹੂੰ। ਪਰ ਜਦੋਂ ਉਹਨਾਂ ਨੇ ਵੋਟ ਲੈਣੀ ਹੁੰਦੀ, ਉਦੋਂ ਤੁਹਾਡੇ ਘਰ ਦੇ ਗੇ- ਅ, ਚੱਕਰ ਮਾਰਦੇ ਨੇ, ਗੇੜੇ ਮਾਰਦੇ ਨੇ, ਪੈਂਦਾਂ ਦੇ ਮਗਰ ਆਣ ਕੇ ਬਹਿੰਦੇ ਨੇ।
ਉਦੋਂ ਦੇ ਵੀਰ ਜੀ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਸਾਨੂੰ ਇੱਕ ਵਾਰ ਉਹਨਾਂ ਕਹਿਣਾ, ਮੁੜ ਕੇ ਸਾਡੇ ਕੂਣ ਸਹਿਣ ਵਾਲਿਆਂ ਨੂੰ ਕਹਿ ਦਿੰਦੇ ਆਣ ਕੇ ਤੁਸੀਂ ਮਨਾਓ ਹੁਣ ਇਹਨਾਂ ਨੂੰ, ਫਿਰ ਸਾਨੂੰ ਆਪਣੇ ਕੂਣ ਸਹਿਣ ਵਾਲਿਆਂ ਦੇ ਮਗਰ ਜਾਣਾ ਪੈਂਦਾ ਅਤੇ ਅੱਜ ਕੂਣ ਸਹਿਣ ਵਾਲੇ ਵੀ ਮਾੜੀ ਘੜੀ 'ਚ ਸਾਥ ਛੱਡ ਗਏ।
ਹੂੰ ਹੂੰ ਅ, ਕਿਸੇ ਰਿਸ਼ਤੇਦਾਰ ਨੇ ਵੀ ਨਹੀਂ ਸਾ- ਸਾਰ ਲਈ ਆਣ ਕੇ?
ਕੋਈ ਨਹੀਂ ਵੀਰੇ, ਰਿਸ਼ਤੇਦਾਰ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਇਹੋ ਹੀ ਤਾਂ ਇੱਕ ਵੇਲਾ ਹੁੰਦਾ ਪਰਖਣ ਦਾ, ਕਿਹੜੇ ਵੇਲੇ 'ਤੇ ਰਿਸ਼ਤੇਦਾਰ ਆਉਂਦੇ, ਜਦੋਂ ਆਪਾਂ ਸੌਖੇ ਹੁੰਦੇ ਹਾਂ।
ਹੂੰ ਹੂੰ ਹੂੰ
ਮਾੜੇ ਵੇਲੇ 'ਚ ਰਿਸ਼ਤੇਦਾਰ ਕੋਈ ਨਹੀਂ ਬਹੁਤ।
ਹੁਣ ਘਰ ਦਾ ਜਿਹੜਾ ਗੁਜ਼ਾਰਾ ਉਹ ਕਿੱਦਾਂ ਚੱਲਦਾ ਪਿਆ ਏ?
ਘਰ ਦਾ ਵੀਰੇ ਗੁਜ਼ਾਰਾ ਇੱਦਾਂ ਹੀ ਆ, ਮਾੜਾ ਹੀ ਆ ਵੀ ਆਪ ਮੈਂ ਸਕੂਲ ਦੇ ਵਿੱਚ ਕਰਦੀ ਕੰਮ ਝਾੜੂ ਮਾਂਜੇ ਦਾ, ਤਿੰਨ ਹਜ਼ਾਰ ਰੁਪਈਆ ਤਨਖਾਹ ਦਿੰਦੇ ਆ ਅਤੇ ਤੁਹਾਨੂੰ ਪਤਾ ਦਸ ਵੀਹ ਰੁਪਈਏ ਕਿਰਾਇਆ ਰੋਜ਼ ਦਾ ਨਿਕਲ ਜਾਂਦਾ ਅਤੇ ਪਿੱਛੇ ਕੀ ਬਚਦਾ ਤਿੰਨ ਹਜ਼ਾਰ 'ਚੋਂ।
ਹੂੰ। ਅ, ਉਹਨਾਂ ਦੇ ਵਿੱਚੋਂ ਤੇ ਬੱਚੇ ਵੀ ਫਿਰ ਮੰਗ ਕਰਦੇ ਹੋਣਗੇ, ਜਿੱਦਾਂ ਹੁਣ ਸਿਆਲ ਚੱਲਦਾ ਪਿਆ, ਬੱਚੇ ਵੀ ਅ, ਗਰਮ ਸੂਟ ਦੀ ਮੰਗ ਕਰਦੇ ਹੋਣਗੇ। ਕਿਤੇ ਕੋਈ ਗਲੀ ਦੇ ਵਿੱਚ ਕੋਈ ਅ, ਚੀਜ਼ ਵੇਚਣ ਵਾਲਾ ਆ ਜਾਂਦਾ, ਬੱਚੇ ਦਾ ਮਨ ਕਰਦਾ ਕਿ ਮੈਂ ਇੱਕ, ਅ, ਲਵਾਂ। ਜਦੋਂ ਘਰ ਦੇ ਵਿੱਚ ਪੈਸਾ ਨਹੀਂ ਹੁੰਦਾ ਤਾਂ ਫਿਰ ਕਿੱਦਾਂ ਬੱਚਿਆਂ ਨੂੰ ਵੀ ਤੁਸੀਂ ਅ, ਸਮਝਾਉਂਦੇ ਜੋ?
ਸਮਝਾਉਣੇ ਵੀਰ ਜੀ ਇੱਦਾਂ ਹੀ ਇਹਨਾਂ ਨੂੰ ਕਹੀਦਾ ਵਾ ਕਿ ਕੋਈ ਗੱਲ ਨਹੀਂ ਆ, ਜਦੋਂ ਤੁਹਾਡੇ ਪਾਪਾ ਠੀਕ ਹੋਣਗੇ, ਕੋਈ ਨਹੀਂ ਪੁੱਤ, ਪਹਿਲਾਂ ਵਾਂਗੂ ਤੁਹਾਨੂੰ ਆਪੇ ਪਾਪਾ ਤੇਰੇ ਕਮਾਉਣਗੇ, ਫਿਰ ਤੁਹਾਡੀ ਹਰ ਇੱਕ ਖੁਸ਼ੀ ਪੂਰੀ ਕਰਨਗੇ। ਹੁਣ ਇਸ ਵਕਤ ਤਾਂ ਤੁਹਾਨੂੰ ਵੀ ਪਤਾ ਹੀ ਆ ਵੀ ਪਾਪਾ ਤਾਂ ਤੁਹਾਡਾ ਮੰਜੀ 'ਤੇ ਆ ਅਤੇ ਮੈਂ ਤਾਂ ਤੁਹਾਡਾ ਪਾਲਣ ਪੋਸ਼ਣ ਮਾੜਾ ਮੋਟਾ ਵੀ ਪਤਾ ਨਹੀਂ ਕਿਸ ਤਰ੍ਹਾਂ ਕਰਦੀ, ਕਿਸ ਤਰ੍ਹਾਂ ਨਹੀਂ, ਅਤੇ ਕਿਸੇ ਵੇਲੇ ਨਹੀਂ ਵੀ ਹੁੰਦਾ।
ਅ, ਕੀ ਮਦਦ ਹੋਵੇ ਤੁਹਾਡੀ, ਕਿਉਂਕਿ ਦਾਨੀ ਸੱਜਣ ਬਹੁਤ ਨੇ, ਐਨ ਆਰ ਆਈ ਵੀਰ ਬਹੁਤ ਨੇ ਜਿਹੜੇ ਗਰੀਬ ਪਰਿਵਾਰਾਂ ਦੀ ਸਮੇਂ-ਸਮੇਂ ਸਿਰ ਬਾਂਹ ਫੜਦੇ ਨੇ, ਤੇ ਕੀ ਅ, ਮਤਲਬ ਤੁਸੀਂ ਕੀ ਮੰਗ ਕਰਦੇ ਜੋ?
ਅਸੀਂ ਵੀਰ ਜੀ ਮੰਗ ਤਾਂ ਇਹੋ ਹੀ ਕਰਦੇ ਹਾਂ ਵੀ ਚਲੋ ਮਤਲਬ ਹਾਲਾਤ ਮਾੜੇ ਸਾਡੇ ਅਤੇ ਚਲੋ ਗਰੀਬੀ ਇਸ ਵਕਤ ਬਹੁਤ ਜ਼ਿਆਦਾ ਆ। ਦੋ ਮੇਰੀਆਂ ਬੇਟੀਆਂ, ਇੱਕ ਮੇਰਾ ਬੇਟਾ ਏ, ਉਹ ਵੀ ਵਿਚਾਰੇ ਸਰਕਾਰੀ ਸਕੂਲ ਜਾਂਦੇ ਪੜ੍ਹਦੇ ਆ। ਟੀਚਰ ਉਹਨਾਂ ਦੇ ਬਹੁਤ ਸਹਾਇਤਾ ਕਰਦੇ, ਉਹਨਾਂ ਨੂੰ ਸਕੂਲ ਵਾਲੀ ਗਰਮ ਵਰਦੀ, ਬੂਟਾਂ ਤੱਕ ਦਿੰਦੇ ਆ।
ਅਤੇ ਮੈਂ ਘਰੋਂ ਨਹੀਂ ਕਦੀ ਕੁਛ ਨਾ ਹੀ ਵੀ ਸਾਡੀ ਪਹੁੰਚ ਨਹੀਂ ਹੈਗੀ ਦੇਣ ਦੀ, ਅਤੇ ਉਹ ਵੀ ਚਲੋ ਸਾਡਾ ਤਰਸ ਕਰਕੇ ਬਹੁਤ ਕਰਦੇ ਆ। ਜੇ ਕਿਤੇ ਟਰਿੱਪ 'ਤੇ ਖੜ੍ਹਨਾ ਹੁੰਦਾ, ਆਪਣੇ ਕੋਲੋਂ ਖਰਚਾ ਕਰਦੇ ਸਾਰਾ ਇਹਨਾਂ ਦੇ ਟੀਚਰ ਵੀ, ਅਤੇ ਬਹੁਤ ਧੰਨਵਾਦ ਇਹਨਾਂ ਦੇ ਟੀਚਰਾਂ ਦਾ ਵੀ। ਬਾਕੀ ਜਿਹੜੀ ਸਾਡੀ ਹੈਲਪ ਵਾਲੀ ਗੱਲ ਸੋ ਅਤੇ ਉਹ ਅਸੀਂ ਤਾਂ ਕਹਿੰਦੇ ਚਲੋ ਕੋਈ ਇਹਨੂੰ ਬੈਟਰੀ ਵਾਲਾ ਸੰਦ ਦਿੱਤਾ ਜਾਵੇ। ਚਲੋ ਅਸੀਂ ਆਪਣੀ ਕੋਈ ਮਾੜੀ ਚੰਗੀ ਕਮਾ ਕੇ ਰੋਟੀ ਦੋਵੇਂ ਜੀਅ ਇੱਕ ਦੂਜੇ ਦੇ ਨਾਲ ਹੱਥ ਵੰਡਾਵਾਂਗੇ ਅਤੇ ਸਾਡੇ ਘਰ ਦਾ ਸਰਕਲ ਆਪੇ ਸੈੱਟ ਹੋ ਜੂ ਹੌਲੀ ਹੌਲੀ।
ਠੀਕ ਹੈ। ਸੋ ਅ, ਵੀਰ ਨੇ ਵੀ ਮੰਗ ਕੀਤੀ ਸੀ ਅਜੇ ਕਿ ਦੇਖ ਲਓ, ਅਸੀਂ ਅ, ਕਾਫੀ ਇੰਟਰਵਿਊ ਕੀਤੀਆਂ ਨੇ, ਬਹੁਤਿਆਂ ਅ, ਦੀ ਮੰਗ ਹੁੰਦੀ ਹੈ ਕਿ ਸਾਨੂੰ ਪੈਸੇ ਦਿੱਤੇ ਜਾਣ, ਤਾਂ ਵੀਰ ਨੇ ਆਖਿਆ ਕਿ ਨਹੀਂ, ਸਾਨੂੰ ਪੈਸਿਆਂ ਦੀ ਲੋੜ ਨਹੀਂ ਆ, ਕਿ ਸਾਨੂੰ ਕੋਈ ਸਾਧਨ ਲੈ ਦਿੱਤਾ ਜਾਵੇ ਤਾਂ ਕਿ ਮੈਂ ਪਹਿਲੇ ਵਾਂਗ ਅ, ਕਮਾਈ ਕਰਕੇ ਤੇ ਆਪਣੇ ਪਰਿਵਾਰ ਦਾ ਜਿਹੜਾ ਨਾ ਉਹ ਗੁਜ਼ਾਰਾ ਮੈਂ ਅ, ਚਲਾ ਪਰਿਵਾਰ ਦਾ ਗੁਜ਼ਾਰਾ ਚਲਾ ਸਕਾਂ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।